ludhiana 'ਚ ਤਿੰਨ ਦਿਨ ਪਹਿਲਾਂ ਨੂਰਵਾਲਾ ਰੋਡ ਤੇ ਸ਼ਰਾਬ ਪੀਣ ਦੇ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ। ਤਾਂ ਇਸ ਘਟਨਾ ਤੋਂ ਬਾਅਦ Excise ਵਿਭਾਗ ਹੁਣ ਹਰਕਤ 'ਚ ਆ ਗਿਆ ਹੈ। Excise ਵਿਭਾਗ ਦੀ ਟੀਮ ਨੇ ਕੰਗਣਵਾਲ ਦੇ ਨਜ਼ਦੀਕ ਜਸਪਾਲ ਬਾਗੜ ਰੋਡ ਤੇ ਇੱਕ ਬੇੜੇ ਦੇ ਵਿੱਚ ਦਬਿਸ਼ ਕੀਤੀ, ਜਿੱਥੇ ਪੁਲਿਸ ਨੇ ਪੰਜ ਲੋਕਾਂ ਨੂੰ ਹਿਰਾਸਤ 'ਚ ਲੈ ਲਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਸਥਿਤ ਇੱਕ ਕਮਰੇ ਦੇ ਵਿੱਚ ਕਈ ਪੇਟੀਆਂ ਸ਼ਰਾਬ ਦੀਆਂ ਮਿਲੀਆਂ ਹਨ, ਜਿੱਥੇ Excise ਵਿਭਾਗ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਉੱਥੇ ਹੀ ਚੰਦ ਕਦਮਾਂ ਦੀ ਦੂਰੀ ਤੇ ਸ਼ਿਵਾ ਟਰੇਡਰਸ ਦਾ ਇੱਕ ਠੇਕਾ ਮਿਲਿਆ। ਉੱਥੇ ਹੀ ਚੰਦ ਕਦਮਾਂ ਦੀ ਦੂਰੀ ਤੇ ਸ਼ਿਵਾ ਟਰੇਡਰਸ ਦਾ ਇੱਕ ਠੇਕਾ ਹੈ, ਜਿੱਥੇ ਅਧਿਕਾਰੀਆਂ ਦੀ ਰੇਡ ਹੋਈ। ਉਹ ਸ਼ਰਾਬ ਦਾ ਠੇਕਾ ਫਿਲਹਾਲ ਬੰਦ ਮਿਲਿਆ। ਇਲਾਕੇ ਦੇ ਲੋਕਾਂ ਦੇ ਮੁਤਾਬਕ ਇੱਥੇ ਅਕਸਰ ਹੀ ਸ਼ਰਾਬ ਦੀਆਂ ਪੇਟੀਆਂ ਰੱਖਣ ਦੇ ਲਈ ਗੱਡੀਆਂ ਆਉਂਦੀਆਂ ਸਨ। ਜਦੋਂ Excise ਵਿਭਾਗ ਦੀ ਟੀਮ ਨੇ ਦਬਿਸ਼ ਕੀਤੀ ਤਾਂ ਅੰਗਰੇਜ਼ੀ ਅਤੇ ਦੇਸੀ ਸ਼ਰਾਬ ਇੱਥੇ ਬਰਾਮਦ ਕੀਤੀ ਜਾਂਦੀ ਹੈ। Excise ਵਿਭਾਗ ਦੇ ਅਧਿਕਾਰੀ ਸ਼ਿਵਾਨੀ ਨੇ ਕਿਹਾ ਕਿ ਇਹ ਰੂਟੀਨ ਚੈਕਿੰਗ ਚੱਲ ਰਹੀ ਹੈ, ਸ਼ਰਾਬ ਨਜਾਇਜ਼ ਹੈ ਜਾਂ ਨਹੀਂ ਇਸ ਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਜਲਦੀ ਇਸ ਸਾਰੀ ਮਾਮਲੇ ਦੀ ਜਾਂਚ ਕਰਕੇ ਮੀਡੀਆ ਨੂੰ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਸੂਤਰਾਂ ਮੁਤਾਬਕ Excise ਵਿਭਾਗ ਦੀ ਟੀਮ ਨੇ ਅਜੇ ਪੰਜ ਲੋਕਾਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਹੈ। ਫਿਲਹਾਲ ਫਿਲਹਾਲ ਟੀਮ ਇਲਾਕੇ ਦੇ ਵਿੱਚ ਚੈਕਿੰਗ ਕਰ ਰਹੀ ਹੈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। Ludhiana 'ਚ ਤਿੰਨ ਦਿਨ ਪਹਿਲਾਂ ਨੂਰਵਾਲਾ ਰੋਡ ਤੇ ਸ਼ਰਾਬ ਪੀਣ ਦੇ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ। ਤਾਂ ਇਸ ਘਟਨਾ ਤੋਂ ਬਾਅਦ Excise ਵਿਭਾਗ ਹੁਣ ਹਰਕਤ 'ਚ ਆ ਗਿਆ ਹੈ। Excise ਵਿਭਾਗ ਦੀ ਟੀਮ ਨੇ ਕੰਗਣਵਾਲ ਦੇ ਨਜ਼ਦੀਕ ਜਸਪਾਲ ਬਾਗੜ ਰੋਡ ਤੇ ਇੱਕ ਬੇੜੇ ਦੇ ਵਿੱਚ ਦਬਿਸ਼ ਕੀਤੀ, ਜਿੱਥੇ ਪੁਲਿਸ ਨੇ ਪੰਜ ਲੋਕਾਂ ਨੂੰ ਹਿਰਾਸਤ 'ਚ ਲੈ ਲਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਸਥਿਤ ਇੱਕ ਕਮਰੇ ਦੇ ਵਿੱਚ ਕਈ ਪੇਟੀਆਂ ਸ਼ਰਾਬ ਦੀਆਂ ਮਿਲੀਆਂ ਹਨ, ਜਿੱਥੇ Excise ਵਿਭਾਗ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਉੱਥੇ ਹੀ ਚੰਦ ਕਦਮਾਂ ਦੀ ਦੂਰੀ ਤੇ ਸ਼ਿਵਾ ਟਰੇਡਰਸ ਦਾ ਇੱਕ ਠੇਕਾ ਮਿਲਿਆ। ਉੱਥੇ ਹੀ ਚੰਦ ਕਦਮਾਂ ਦੀ ਦੂਰੀ ਤੇ ਸ਼ਿਵਾ ਟਰੇਡਰਸ ਦਾ ਇੱਕ ਠੇਕਾ ਹੈ, ਜਿੱਥੇ ਅਧਿਕਾਰੀਆਂ ਦੀ ਰੇਡ ਹੋਈ। ਉਹ ਸ਼ਰਾਬ ਦਾ ਠੇਕਾ ਫਿਲਹਾਲ ਬੰਦ ਮਿਲਿਆ। ਇਲਾਕੇ ਦੇ ਲੋਕਾਂ ਦੇ ਮੁਤਾਬਕ ਇੱਥੇ ਅਕਸਰ ਹੀ ਸ਼ਰਾਬ ਦੀਆਂ ਪੇਟੀਆਂ ਰੱਖਣ ਦੇ ਲਈ ਗੱਡੀਆਂ ਆਉਂਦੀਆਂ ਸਨ। ਜਦੋਂ Excise ਵਿਭਾਗ ਦੀ ਟੀਮ ਨੇ ਦਬਿਸ਼ ਕੀਤੀ ਤਾਂ ਅੰਗਰੇਜ਼ੀ ਅਤੇ ਦੇਸੀ ਸ਼ਰਾਬ ਇੱਥੇ ਬਰਾਮਦ ਕੀਤੀ ਜਾਂਦੀ ਹੈ। Excise ਵਿਭਾਗ ਦੇ ਅਧਿਕਾਰੀ ਸ਼ਿਵਾਨੀ ਨੇ ਕਿਹਾ ਕਿ ਇਹ ਰੂਟੀਨ ਚੈਕਿੰਗ ਚੱਲ ਰਹੀ ਹੈ, ਸ਼ਰਾਬ ਨਜਾਇਜ਼ ਹੈ ਜਾਂ ਨਹੀਂ ਇਸ ਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਜਲਦੀ ਇਸ ਸਾਰੀ ਮਾਮਲੇ ਦੀ ਜਾਂਚ ਕਰਕੇ ਮੀਡੀਆ ਨੂੰ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਸੂਤਰਾਂ ਮੁਤਾਬਕ Excise ਵਿਭਾਗ ਦੀ ਟੀਮ ਨੇ ਅਜੇ ਪੰਜ ਲੋਕਾਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਹੈ। ਫਿਲਹਾਲ ਫਿਲਹਾਲ ਟੀਮ ਇਲਾਕੇ ਦੇ ਵਿੱਚ ਚੈਕਿੰਗ ਕਰ ਰਹੀ ਹੈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। Ludhiana 'ਚ ਤਿੰਨ ਦਿਨ ਪਹਿਲਾਂ ਨੂਰਵਾਲਾ ਰੋਡ ਤੇ ਸ਼ਰਾਬ ਪੀਣ ਦੇ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ। ਤਾਂ ਇਸ ਘਟਨਾ ਤੋਂ ਬਾਅਦ Excise ਵਿਭਾਗ ਹੁਣ ਹਰਕਤ 'ਚ ਆ ਗਿਆ ਹੈ। Excise ਵਿਭਾਗ ਦੀ ਟੀਮ ਨੇ ਕੰਗਣਵਾਲ ਦੇ ਨਜ਼ਦੀਕ ਜਸਪਾਲ ਬਾਗੜ ਰੋਡ ਤੇ ਇੱਕ ਬੇੜੇ ਦੇ ਵਿੱਚ ਦਬਿਸ਼ ਕੀਤੀ, ਜਿੱਥੇ ਪੁਲਿਸ ਨੇ ਪੰਜ ਲੋਕਾਂ ਨੂੰ ਹਿਰਾਸਤ 'ਚ ਲੈ ਲਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਸਥਿਤ ਇੱਕ ਕਮਰੇ ਦੇ ਵਿੱਚ ਕਈ ਪੇਟੀਆਂ ਸ਼ਰਾਬ ਦੀਆਂ ਮਿਲੀਆਂ ਹਨ, ਜਿੱਥੇ Excise ਵਿਭਾਗ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਉੱਥੇ ਹੀ ਚੰਦ ਕਦਮਾਂ ਦੀ ਦੂਰੀ ਤੇ ਸ਼ਿਵਾ